ਅੱਗੇ ਵੀ ਆ ਇਹ ਜਾਂਦੀ ਇਹ ਸੈਕੰਡ ਜੋਂ ਆ ਜਾਂਦੋਂ ਪਹਿਲਾ ਜੋਂ ਆ ਜਾਂਦਾ ਉਹ ਕੁਝ ਜਿਵੇਂ ਸ਼ੁਰੂ ਇਹ ਸਾਰੀ ਅੰਦਰ ਅੰਦਰ ਇੱਧਰ ਉੱਪਰ ਉਹ ਜੀਡੀ ਰੋਡ ਤੋਂ ਗਾਹਾਂ ਵੀ ਲੱਗ ਜਾਣੀ ਹੈ ਫਿਰ ਇੱਧਰਲੇ ਪਿੰਡ ਨੇ ਇੱਧਰਲੇ ਵੀ 5-6 ਕਿਲੋਮੀਟਰ ਇੱਧਰ ਗਾਹਾਂ ਚਲੀ ਜਾਣੀਆਂ ਇਹ 24000 ਦੇ ਲਗਭਗ 23000 ਕੁ ਏਕੜ ਦੀ ਜਿਹੜੀ ਬਣਦੀ ਹੈ ਜਿਹੜੀ ਇਹਨਾਂ ਨੇ ਇੱਕ ਵਾਰ ਇਹ ਮਤਾ ਪਾਇਆ ਇਹ ਜ਼ਮੀਨਾਂ ਉਹ ਨੇ ਵੀ ਜਿਹੜੀਆਂ ਲੋਕਾਂ ਨੇ ਸਿਰ ਤੇ ਦੇਤਾ ਚੱਕ ਚੱਕ ਇਹਨਾਂ ਨੂੰ ਆਵਾਜ਼ ਕੀਤਾ ਉਹ ਜ਼ਮੀਨਾਂ ਨੇ ਉਹ ਜ਼ਮੀਨਾਂ ਖ਼ਵਰ ਕਰ ਲੈਣਗੇ ਇਹ ਪਿੰਡ ਜਦੋਂ ਉੱਜੜ ਜਾਣਗੇ ਪਰ ਇਹ ਤਾਂ ਲੋਕ ਪਾਕਿਸਤਾਨ ਵਾਲਾ ਉੱਜੜਿਆ ਨਹੀਂ ਭੜਦੇ ਸਾਨੂੰ ਇੱਥੋਂ ਜਾਣ ਲੱਗੇ ਨੇ ਪੰਜਾਬ ਸਰਨਾ ਵੱਡੀ ਗੱਲ 4-5 ਲੱਖ ਪਲਾਟ ਬਣ ਜਾਣਾ ਜੀ ਇਹ ਤਾਂ 2000 ਆ 25 ਚੱਦਣਾ ਤੇ 2026 ਚ ਵੀ ਪੂਰਾ ਭਰਤੀ ਹੋਣਾ ਮੈਂ ਤੁਹਾਨੂੰ ਦੱਸਾਂਗਾ ਜਿੰਨੇ ਜਿੰਨੀ ਕੁਆਲਿਟੀ ਚ ਬਣਤੜਾ ਮੈਂ ਤੁਹਾਨੂੰ ਦੇਣਾ ਖਾਲੀ ਬਿਲਕੁਲ ਕਾਂਗਰਸ ਕਾ ਹੋਊਗਾ ਇੱਥੇ ਕੁਝ ਨਹੀਂ ਹੋਣਾ ਇਹ ਬਾਅਦ ਚ ਕੰਪਨੀ ਹੋਣਗੇ ਯਾਨੀ ਕਿ ਪ੍ਰਾਪੜੀਆਂ ਨੂੰ ਇਨਾਮ ਕਰਕੇ ਜਾਣਗੀਆਂ ਇਹ ਸਾਡੇ ਜਿਹੜੇ ਹੱਕ ਵੱਢ ਕੇ ਜਾਣਗੇ ਸੀ ਇਹ ਜਾਣ ਹੀ ਦੇਣ ਤੁਸੀਂ ਸਾਡਾ ਸਾਥ ਦਿਓ ਜੋ ਤੁਹਾਡਾ ਸਾਥ ਹੋਊਗਾ ਨਾ ਤਾਂ ਅਸੀਂ ਮਤਲਬ ਇਹ ਅਸੀਂ ਇੱਥੋਂ ਮੈਂ ਅੱਜ ਐਲਾਨ ਕਰਦਾ ਮੈਂ ਪ੍ਰੈਸ ਕਾਨਫਰੈਂਸ ਠੀਕ ਠੀਕ ਕਿ ਕਾਲੀ ਦਲ ਹੁਣ ਇੱਥੇ ਦੀ ਕਿਸਾਨੇ ਨਾਲ ਲੜੇ ਲੜੂਗਾ ਮੈਂ ਬੋਲੇ ਸੋਨਿਹਾਲ ਸਤਿ ਸ਼੍ਰੀ ਅਕਾਲ ਅਸੀਂ ਜ਼ਮੀਨ ਨਹੀਂ ਐਕਵਾਇਰ ਹੁਣ ਦਿੰਦੇ ਠੀਕ ਹੈ ਅੱਗੇ ਜਿਹੜੀ ਮੁਹੱਲੀ ਅੰਦਰ ਕਿਲਾ ਐਕਵਾਇਰ ਹੋਈ ਪਈ ਹੈ ਆਪਣੇ ਅ ਸ਼ੇਅਰਿੰਗ ਦੇ ਵਿੱਚ ਹਾਂਜੀ ਲੈਂਡ ਪੂਲਿੰਗ ਹਾਂਜੀ ਹਣੇ ਤੱਕ ਉਥੇ ਇੱਕ ਕਿਟਨੀ ਲੱਗੀ ਪੰਜ ਸੱਤ ਰੁਪਏ ਜਾਂਦੇ ਕਿਸਾਨੋ ਤੇ ਬਿਲਕੁਲ ਬਿਲਕੁਲ ਆ ਤਾਂ ਇਹਨੇ ਪੈਸਾ ਇਕੱਠਾ ਕਰਦਾ ਸਾਧਨ ਕੀਤਾ ਜਦੋਂ ਇੱਥੇ ਆ ਨੋਟੀਫਿਕੇਸ਼ਨ ਹੋ ਗਈ ਇੱਥੇ ਰਜਿਸਟਰੀਆਂ ਹੋਣੀਆਂ ਬੰਦ ਹੋ ਜੰਗੀਆਂ ਬਿਲਕੁਲ ਜਿਹੜੀ ਜਿੱਤੀ ਹੁਣ ਬੰਦ ਹੋ ਗਈ ਤਾਂ ਫਿਰ ਤੁਸੀਂ ਤੁਹਾਡੇ ਕੋਲੇ ਕੁਛ ਸਾਡੇ ਕੋਲੇ ਕੁਛ ਨਹੀਂ ਜੀ ਇੱਕ ਇੱਕ ਨਾ ਜੀ ਇਹ ਹੋਰ ਫਵਾਡ ਆ ਰਹੇ ਨੇ ਉਹ ਇਹ ਡਾ ਰਹੇ ਆ ਵੀ ਜੇ ਕਿਸੇ ਜ਼ਿਮੀਂਦਾਰ ਨੇ ਜ਼ਮੀਨ ਨਹੀਂ ਦੇਣੀ ਤਾਂ ਉਹ ਸਾਨੂੰ ਕੋਈ ਤਰਾ ਹੀ ਨਹੀਂ ਪਰ ਉਹਦੇ ਚ ਅਸੀਂ ਸੀਐਲਜੂ ਨਹੀਂ ਕਰਨਾ ਤੇ ਤਾਂ ਅਗਲੇ ਦਾ ਜਿਹੜਾ ਤਜਵੀਨ ਆ ਤਾਂ ਇਕੱਲੇ ਕਣਕ ਚਾਉਣਾ ਜੋਗੀ ਰਹਿ ਗਈ ਜਾਊ ਕਿੱਧਰ ਨੂੰ ਜੇ ਹੁਣ ਕਿਸੇ ਕੋਲ ਪੰਜ ਕਿੱਲੇ ਜ਼ਮੀਨ ਦੇ ਆ ਜੀ ਉਹ ਪੰਜ ਵੇ ਕੇ ਗਾਹਾਂ 50 ਬਣਾ ਲੈਂਦਾ ਉਹਦਾ ਵਿਚਾਰ ਪੰਜਾਂ ਜੋ ਕੋਈ ਰਹਿ ਗਿਆ ਇਸ ਦਾ ਮਾੜਾ ਜ਼ਿੰਮੇਵਾਰਤਾ ਉਹ ਢੋੜ ਜਾਊਗਾ ਜੀ ਲੈਣੀ ਕਿਉਂ ਸਾਡੀ ਹਾਂ ਗੱਲ ਤੋਂ ਲੈਣੀ ਜੀ ਇਹ ਇੱਥੇ ਕਾਂਗਰਸ ਘਾ ਕਿਉਂ ਉਗਾਉਣ ਫਸਲਾਂ ਕਿਉਂ ਨਾ ਉਗੜਦੇ ਨੇ ਬੇਨਤੀ ਹੈ ਸਾਰੇ ਪਿੰਡ ਵਾਲੇ ਬੈਠੇ ਆ ਇਹ ਜਾਂਦੀ ਇਹ ਸੈਕੰਡ ਚੋਂ ਨਾ ਜਾਂਦੋਂ ਪਹਿਲਾ ਚੋਰਾ ਜਾਂਦਾ ਕੋਈ ਕੁਝ ਵਿੱਚ ਸ਼ੁਰੂ ਇਹ ਸਾਰੀ ਅੰਦਰ ਅੰਦਰ ਇੱਧਰ ਉੱਪਰ ਉਹ ਜੀਡੀ ਰੋਡ ਤੋਂ ਬਾਹਰ ਵੀ ਨਾ ਗਈ ਜਾਣੀ ਫਿਰ ਇੱਧਰਲੇ ਪਿੰਡ ਨੇ ਇੱਧਰਲੇ ਵੀ 5-6 ਕਿਲੋਮੀਟਰ ਇੱਧਰ ਗਾਂ ਚਲੀ ਜਾਣੀਆਂ ਇਹ 24000 ਦੇ ਲਗਭਗ 30000 ਕੁ ਏਕੜ ਜਿਹੜੀ ਵਾੜੀ ਹੈ ਜਿਹੜੀ ਜਿਹਨੂੰ ਇਹਨਾਂ ਨੇ ਇੱਕ ਵਾਰ ਕਰਤਾ ਉਹ ਮਤਾ ਪਾਇਆ ਇਹ ਜ਼ਮੀਨਾਂ ਉਹ ਉਹਨੇ ਵੀ ਜਿਹੜੀਆਂ ਲੋਕਾਂ ਨੇ ਸਿਰ ਤੇ ਦਿੱਤਾ ਚੱਕ ਚੱਕ ਇਹਨਾਂ ਨੂੰ ਆਵਾਜ਼ ਕੀਤਾ ਉਹ ਜ਼ਮੀਨਾਂ ਨੇ ਉਹ ਜ਼ਮੀਨਾਂ ਖਵਰ ਕਰ ਲੈਣਗੇ ਇਹ ਪਿੰਡ ਜਦੋਂ ਉੱਜੜ ਜਾਣਗੇ ਅਰੇ ਤਾਂ ਲੋਕ ਪਾਕਿਸਤਾਨ ਵਾਲਾ ਜਿਹੜਿਆ ਨਹੀਂ ਭਾਰਦੇ ਸਾਨੂੰ ਇੱਥੋਂ ਜਾਣ ਲੱਗੇ ਨੇ ਪੰਜਾਬ ਸਰ ਨੂੰ ਵੱਡੀ ਗੱਲ ਆ 4-5 ਲੱਖ ਪਲਾਟ ਬਣ ਜਾਣਾ ਜੀ ਇਹ ਤਾਂ 2025 ਚਾਦਨ ਤੇ 2026 ਚ ਵੀ ਨਹੀਂ ਪੂਰਾ ਭਰਤੀ ਹੋਣਾ ਮੈਂ ਤੁਹਾਨੂੰ ਦੱਸਾਂਗਾ ਜਿੰਨੀ ਕੁਆਟਿਟੀ ਚ ਬਣਦਾ ਇਹ ਤਾਂ ਦੱਨ ਲੈਣਾ ਖਾਲੀ ਪਿਆ ਬਿਲਕੁਲ ਕਾਂਗਰਸ ਕਾ ਹੋਊਗਾ ਇੱਥੇ ਕੁਝ ਨਹੀਂ ਹੋਣਾ ਇਹ ਬਾਅਦ ਚ ਕੰਪਨੀਆਂ ਵੀ ਦੇਣ ਕੇ ਕਾਪੜੀਆਂ ਨੂੰ ਨਾਮ ਕਰਕੇ ਜਾਣ ਗਈਆਂ ਇਹ ਸਾਡੇ ਜਿਹੜੇ ਹੱਕ ਵੱਢ ਕੇ ਜਾਣਗੇ ਸੀ ਇਹ ਜਾਣ ਨਹੀਂ ਦੇਣਗੇ ਤੁਸੀਂ ਸਾਡਾ ਸਾਥ ਦਿਓ ਜੋ ਤੁਹਾਡਾ ਸਾਥ ਹੋਊਗਾ ਨਾ ਕਾਫੀ ਮਤਲਬ ਇਹ ਅਬੀ ਅਸੀਂ ਇੱਥੋਂ ਮੈਂ ਅੱਜ ਐਲਾਨ ਕਰਦਾ ਮੈਂ ਪ੍ਰੈਸ ਕਾਨਫਰੈਂਸ ਠੀਕ ਠੀਕ ਕਿ ਕਾਲੀਦਲ ਹੁਣ ਇੱਥੋਂ ਦੀ ਕਿਸਾਨ ਦੇ ਨਾਲ ਲੜੇ ਲੜੂਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅਸੀਂ ਜ਼ਮੀਨ ਨਹੀਂ ਐਕਵਾਇਰ ਹੁਣ ਦਿੰਦੇ ਠੀਕ ਹੈ ਅੱਗੇ ਜਿਹੜੀ ਮੁਹੱਲੀ ਅੰਦਰ ਕਿਲਾ ਐਕਵਾਇਰ ਹੋਈ ਪਈ ਹੈ ਆਪਣੇ ਸ਼ੇਅਰਿੰਗ ਦੇ ਵਿੱਚ ਹਾਂਜੀ ਲੈਂਡ ਪੂਲਿੰਗ ਹਾਂਜੀ ਹਣੇ ਤੱਕ ਕੁਥਿਕ ਇੱਕ ਕਿਟਨੀ ਲੱਗੀ ਪੰਜ ਸੱਤ ਰੁਪਏ ਜਾਂਦੇ ਕਿਸਾਨ ਉੱਤੇ ਬਿਲਕੁਲ ਬਿਲਕੁਲ ਆ ਤਾਂ ਇਹਨਾਂ ਨੇ ਪੈਸਾ ਇਕੱਠਾ ਕਰਨ ਦਾ ਸਾਧਨ ਕੀਤਾ ਹੈ ਜਦੋਂ ਇੱਥੇ ਆ ਨੋਟੀਫਿਕੇਸ਼ਨ ਹੋ ਗਈ ਇੱਥੇ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਬਿਲਕੁਲ ਰਜਿਸਟਰੀ ਹੁਣ ਬੰਦ ਹੋ ਗਈ ਤਾਂ ਫਿਰ ਤੁਸੀਂ ਤੁਹਾਡੇ ਕੋਲੇ ਪੁੱਛ ਸਾਡੇ ਕੋਲੇ ਕੁਝ ਨਹੀਂ ਜੀ ਇੱਕ ਇੱਕ ਨਾ ਜੀ ਇਹ ਹੋਰ ਫਾਰਵਰਡ ਆ ਰਹੇ ਨੇ ਉਹ ਇਹ ਡਾ ਰਹੇ ਆ ਵੀ ਜੇ ਕਿਸੇ ਜ਼ਿਮੀਂਦਾਰ ਨੇ ਜ਼ਮੀਨ ਨਹੀਂ ਦੇਣੀ ਤਾਂ ਉਹ ਸਾਨੂੰ ਕੋਈ ਤਰਾ ਹੀ ਨਹੀਂ ਪਰ ਉਹਦੇ ਚ ਅਸੀਂ ਸੀਐਲਜੂ ਨਹੀਂ ਕਰਨਾ ਤੇ ਤਾਂ ਅਗਲੇ ਦਾ ਜਿਹੜਾ ਤਜਵੀਨ ਆ ਉਹ ਇਕੱਲੇ ਕਣਕਚੌਣਾ ਜੋਗੀ ਰਹਿ ਗਈ ਜਾਊਗਾ ਤੇਰ ਨੂੰ ਜੇ ਹੁਣ ਕਿਸੇ ਕੋਲ ਪੰਜ ਕਿੱਲੇ ਜ਼ਮੀਨ ਦੇ ਆ ਜੀ ਉਹ ਪੰਜ ਵੇ ਕੇ ਗਾਹਾਂ ਪੰਜਾਬ ਬਣਾ ਲੈਂਦਾ ਇਹਦਾ ਜਰਾ ਪੰਜਾਂ ਚੋਂ ਗਏ ਰਹਿ ਗਿਆ ਇਸਦਾ ਮਾੜਾ ਜ਼ਿੰਮੇਵਾਰਤਾ ਉਹ ਨਹੀਂ ਢੋੜ ਜੂਗਾ ਜੀ ਲੈਣੀ ਕਿਉਂ ਸਾਡੀ ਜੀ ਹਾਂ ਗੱਲ ਤੋਂ ਲੈਣੀ ਇਹ ਇੱਥੇ ਕਾਂਗਰਸ ਕਾ ਕਿਉਂ ਉਗਾਉਣ ਫਸਲਾਂ ਕਿਉਂ ਨਾ ਉਗਣ ਦੇਣ ਇਸ ਬੇਨਤੀ ਹੈ ਸਾਰੇ ਪਿੰਡ ਵਾਲੇ ਬੈਠੇ ਆ ਪੰਜ ਮਿੰਟ ਦਾ ਗਰਾਉਂ ਹਾਂ